ਰਖਾ ਲਿਆ ਕਾਜੀ। ਹੱਥ ਵਿੱਚ ਫੜ ਕੇ ਤਲਵਾਰਾਂ ਤੇ ਤੂੰ ਨਾਮ ਰਖਾ ਲਿਆ ਗਾਜੀ। ਓ ਮੱਕੇ ਮਦੀਨੇ ਘੁੰਮ ਫਿਰ ਆਇਓ ਤੇ ਤੂੰ ਨਾਮ ਰਖਾ ਲਿਆ ਹਾਜੀ। ਉਹ ਬੁੱਲ੍ਹਿਆ ਤੂੰ ਹਾਸਲ ਕੀ ਕੀਤਾ, ਜੇ ਤੂੰ ਰੱਬ ਨਾ ਕੀਤਾ ਰਾਜੀ, ਜੇ ਤੂੰ ਯਾਰ ਨਾ ਕੀਤਾ ਰਾਜੀ। ਬਈ ਰਾਂਝਾ ਚਾਕ ਨਾ ਆਖੋ ਕੁੜੀਓ, ਇਹਨੂੰ ਚਾਕ ਕਹਿੰਦੀ ਸ਼ਰਮਾਵਾਂ। ਰਾਂਝਾ ਚਾਕ ਨਾ ਆਖੋ ਕੁੜੀਓ, ਇਹਨੂੰ ਚਾਕ ਕਹਿੰਦੀ ਸ਼ਰਮਾਵਾਂ। ਹੋ ਮੈਂ ਜਈਆਂ ਲੱਖ ਹੀਰਾਂ ਇਸ ਨੂੰ, ਤੇ ਮੈਂ ਕਿਸ ਗਿਣਤੀ ਵਿੱਚ ਜਾਵਾਂ। ਤਖਤ ਹਜ਼ਾਰੇ ਦਾ ਏ ਮਾਲਕ, ਤੇ ਮੈਂ ਹੀਰ ਸਿਆਲ ਕਹਾਵਾਂ। ਉਹ ਬੁੱਲ੍ਹੇ ਸ਼ਾਹ ਰੱਬ ਕੂਕ ਸੁਣੇ ਜੇ, ਤਾਂ ਮੈਂ ਚਾਕ ਦੀ ਚਾਕ ਹੋ ਜਾਵਾਂ, ਮੈਂ ਚਾਕ ਦੀ ਚਾਕ ਹੋ ਜਾਵਾਂ। ਬਈ ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਵੜ ਬੈਠਾ ਆਪੇ, ਆਪੇ ਮੁੰਡਾ ਆਪੇ ਕੁੜੀਆਂ, ਆਪੇ ਬਣਦਾ ਮਾਪੇ। ਓਏ ਆਪੇ ਮਾਰੇ ਆਪ ਜਗਾਵੇ ਤੇ ਆਪੇ ਕਰੇ ਸਿਆਪੇ। ਉਹ ਬੁੱਲ੍ਹੇ ਸ਼ਾਹ ਦੀ ਜਾਤ ਕੀ ਪੁੱਛਦੇ, ਤੈਨੂੰ ਇਸ਼ਕ ਲੱਗੇ ਤਾਂ ਜਾਪੇ, ਤੈਨੂੰ ਇਸ਼ਕ ਲੱਗੇ ਤਾਂ ਜਾਪੇ। ਬਈ ਝਿੜਕਦੇ ਨਾ ਕਿਸੇ ਮਸਕੀਨ ਤਾਈਂ, ਬੋਲ ਨਾਜ਼ੁਕ ਦਿਲਾਂ ਨੂੰ ਚੀਰ ਜਾਂਦੇ। ਜਿੱਥੇ ਰੋਜ਼ ਫਕੀਰਾਂ ਦਾ, ਜਿੱਥੇ ਰੋਜ਼ ਅਮੀਰਾਂ ਦਾ ਗੁਜ਼ਰ ਹੋਵੇ, ਉਸ ਬੂਹੇ ਫਕੀਰ ਵੀ ਆ ਜਾਂਦੇ। ਹਾਸੇ ਸਦਾ ਨਹੀਂ ਸੱਜਣਾ ਸਾਥ ਦਿੰਦੇ, ਕਦੇ ਅੱਖੀਓਂ ਨੀਰ ਵੀ ਆ ਜਾਂਦੇ। ਉਹ ਚੰਗੇ ਵਕਤ ਜੇ ਹੋਣ ਸਰਦਾਰ ਸਾਈਆਂ, ਬੁਰੇ ਵਕਤ ਅਖੀਰ ਵੀ ਆ ਜਾਂਦੇ, ਬੁਰੇ ਵਕਤ ਅਖੀਰ ਵੀ ਆ ਜਾਂਦੇ। ਅਕਲ ਆਖਦੀ ਰੱਖਣੀ ਨਜ਼ਰ ਨੀਵੀਂ, ਅਕਲ ਆਖਦੀ ਰੱਖਣੀ ਨਜ਼ਰ ਨੀਵੀਂ, ਇਸ਼ਕ ਆਖਦਾ ਦੇਖਣਾ ਚਾਹੀਦਾ ਏ। ਅਕਲ ਰੋਕਦੀ ਏ, ਇਸ਼ਕ ਆਖਦਾ ਏ ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਓਏ ਅਕਲ ਆਖਦੀ ਝੁੱਗੇ ਨੂੰ ਸਾਂਭ ਕੇ ਰੱਖ, ਆਪਣਾ ਆਪ ਸਮੇਟਣਾ ਚਾਹੀਦਾ ਏ। ਹੋ ਇਸ਼ਕ ਆਖਦਾ ਝੁੱਗੇ ਦਾ ਕੀ ਕਰਨਾ, ਝੁੱਗਾ ਵਾਲ ਕੇ ਸੇਕਣਾ ਚਾਹੀਦਾ ਏ, ਝੁੱਗਾ ਵਾਲ ਕੇ ਸੇਕਣਾ ਚਾਹੀਦਾ ਏ। ਨਾ ਕਰ ਮਾਣ ਰੁਪਈਏ ਵਾਲਾ ਤੇ ਨਾ ਬੰਨ੍ਹ ਵੱਡੇ ਪੱਗੇ, ਖੋਟਾ ਖਰਾ ਪਛਾਣ ਲੈਣਗੇ ਜਦ ਗਿਓ ਸਰਾਫ ਦੇ ਅੱਗੇ। ਹੋ ਮਾਲ ਪੂਰਾ, ਹੋ ਮਾਲ ਪੂਰਾ ਪਰ ਵਜਨੋਂ ਖੋਟਾ, ਜਦੋਂ ਸੱਟ ਸਿਰੇ ਤੇ ਵੱਜੇ। ਓ ਬੁੱਲ੍ਹੇ ਸ਼ਾਹ ਤੂੰ ਕੌਡੀ ਹੋ ਜਾ, ਤੈਨੂੰ ਵੱਟਾ ਮੂਲ ਨਾ ਲੱਗੇ, ਤੈਨੂੰ ਵੱਟਾ ਮੂਲ ਨਾ ਲੱਗੇ। ਬਈ ਸੁੱਤਾ ਜਾਗ ਕੇ ਕੋਈ ਨਹੀਂ ਖੁਸ਼ ਹੁੰਦਾ, ਸੁੱਤੇ ਬੜੇ ਜਗਾ ਕੇ ਦੇਖਿਆ ਏ। ਸੁੱਤਾ ਜਾਗ ਕੇ ਕੋਈ ਨਹੀਂ ਖੁਸ਼ ਹੁੰਦਾ, ਸੁੱਤੇ ਬੜੇ ਜਗਾ ਕੇ ਦੇਖਿਆ ਏ। ਕੁੱਤੇ ਜਿਹਾ ਨਹੀਂ ਵਫਾਦਾਰ ਡਿੱਠਾ, ਟੁੱਕਰ ਸੁੱਕਾ ਵੀ ਪਾ ਕੇ ਵੇਖਿਆ ਏ।
ਦਰ ਖਸਮ ਦਾ ਹਰਗਿਜ਼ ਨਹੀਂ ਛੱਡਦਾ, ਕਈ ਵਾਰ ਤਰਾਹ ਕੇ ਦੇਖਿਆ ਏ। ਉਹ ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ, ਕਈਆਂ ਚੂਰੀਆਂ ਪਾ ਕੇ ਵੇਖਿਆ ਏ। ਡੰਗ ਮਾਰਨੋਂ ਕਦੇ ਨਹੀਂ ਸੱਪ ਰਹਿੰਦਾ, ਕਈਆਂ ਦੁੱਧ ਪਿਲਾ ਕੇ ਦੇਖਿਆ ਏ।
ਵਾਹ ਜੀ ਵਾਹ।
ਉਹ ਬਿਨਾਂ ਮਤਲਬੋਂ ਕੋਈ ਨਹੀਂ ਯਾਰ ਬਣਦਾ, ਬੜੇ ਯਾਰ ਬਣਾ ਕੇ ਦੇਖਿਆ ਏ, ਬੜੇ ਯਾਰ ਬਣਾ ਕੇ ਦੇਖਿਆ ਏ। ਬਈ ਬੋਲੀਏ ਜੇ ਬਹੁਤਾ ਲੋਕ ਕਮਲਾ ਸ਼ਦਾਈ ਕਹਿੰਦੇ, ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਆ। ਰੱਜ ਕੇ ਜੇ ਖਾਈਏ ਫਿਰ ਆਖਦੇ, ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਉੱਜੜ ਜਾਊ, ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਕੰਗਾਲ ਆ। ਹੋ ਚਿੱਟੇ ਲੀੜੇ ਪਾਈਏ ਫਿਰ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਦੂਰੋਂ ਦਿੰਦੇ ਦਰਕਾਰ ਆ। ਉਹ ਜਿਵੇਂ ਕਿਵੇਂ ਵਾਹਿਗੁਰੂ ਹੀ ਪੱਤ ਰੱਖੇ ਵੀਰ ਵੱਲਾ, ਰਜਬਲੀ ਜਿੱਤਿਆ ਨਾ ਜਾਂਦਾ ਸੰਸਾਰ ਐ, ਰਜਬਲੀ ਜਿੱਤਿਆ ਨਾ ਜਾਂਦਾ ਸੰਸਾਰ ਐ। ਹੋ ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਧੋਖੇਬਾਜ਼ ਦਾ ਧਾਰ ਕੇ ਭੇਸ ਮੀਆਂ। ਉਹ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਭਰੇ ਮੀਆਂ, ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਸਦਾ ਨਹੀਂ ਜੇ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਇਹ ਜੱਗ ਸਰਾਏ ਮੁਸਾਫਰਾਂ ਦੀ, ਕਈ ਜ਼ੋਰ ਵਾਲੇ ਇੱਥੇ ਆਏ ਗਏ, ਸ਼ਾਹਦਾਦ ਫਰਿਆਉ ਨਮਰੂਦ ਜਿਹੇ, ਦਾਵਾ ਬੰਨ ਖੁਦਾ ਕਹਾਏ ਗਏ। ਅਕਬਰ ਸ਼ਾਹ ਜਿਹੇ ਵਿੱਚ ਆਣ ਦੇ ਲਈ, ਫੇਰੀ ਬਾਂਗ ਬਣਜਾਰਿਆਂ ਪਾਏ ਗਏ। ਓ ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਬਾਜੇ ਕੂੜ ਦੇ ਕਈ ਵਜਾਏ ਗਏ। ਉਹ ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਭਾਵੇਂ ਲੱਖ ਦਹੀਂ ਨਾ ਨਹਾ ਲੈ, ਭਾਵੇਂ ਲੱਖ ਪੁਸ਼ਾਕਾਂ ਪਾ ਲੈ, ਜਿੰਨੀ ਲੱਗਦੀ ਆ ਬਾ ਲਾ ਲੈ।
ਵਾਹ ਜੀ ਵਾਹ।
ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਇੱਥੇ ਹੋ ਹੋ ਗਏ ਕਲੰਦਰ, ਖਾਲੀ ਹੱਥੀਂ ਗਿਆ ਸਿਕੰਦਰ, ਕਹਿੰਦਾ ਕੁਛ ਨਹੀਂ ਦੁਨੀਆ ਅੰਦਰ। ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ, ਹੋ ਮੇਲਾ ਚਾਰ ਦਿਨਾਂ ਦਾ। ਹੋ ਬੰਦੇ ਨੂੰ ਜਵਾਨੀ ਵਿੱਚ ਰੱਬ ਚੇਤੇ ਰਹਿੰਦਾ ਨਾ, ਕਰ ਲੈਂਦਾ ਯਾਦ ਜੇ ਤਾਂ ਪੰਗਾ ਐਡਾ ਪੈਂਦਾ ਨਾ, ਕਰ ਲੈਂਦਾ ਯਾਦ ਜੇ ਕਸੂਤਾ ਪੰਗਾ ਪੈਂਦਾ ਨਾ। ਉਹ ਮੇਰੀ ਮੇਰੀ ਕਹਿ ਕੇ ਗਿਣਦਾ, ਮੇਰੀ ਮੇਰੀ ਕਹਿ ਕੇ ਗਿਣਦਾ, ਪੈਸੇ ਨਾਲ ਬੰਦੇ ਨੂੰ ਮਿਲਦਾ, ਆਪਣੇ ਆਪ 'ਚ ਭੁੱਲਿਆ ਫਿਰਦਾ। ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ। ਹੋ ਜਿਹਦੇ ਮੂਹਰੇ ਦੇਵਤੇ ਮਾਮੂਲੀ ਆਓ ਸੋਹਣਿਆ, ਦੱਸ ਕਿਹੜੇ ਬਾਗ ਦੀ ਓਏ ਮੂਲੀਆਂ ਤੂੰ ਸੋਹਣਿਆ, ਦੱਸ ਕਿਹੜੇ ਬਾਗ ਦੀ ਓਏ ਮੂਲੀਆਂ ਤੂੰ ਸੋਹਣਿਆ। ਜਿੰਦੇ ਕੋਲ ਨੀ ਤੇਰੇ ਧੇਲਾ, ਜਿੰਦੇ ਕੋਲ ਨੀ ਤੇਰੇ ਧੇਲਾ, ਤੂੰ ਕਰਦੀ ਮੇਲਾ ਮੇਲਾ, ਕਰ ਲੈ ਯਾਦ ਆਖਰੀ ਵੇਲਾ। ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ। ਉਹ ਬਹੁਤੀ ਅਕਲ ਪੁਆੜੇ ਪਾਏ, ਬਹੁਤੀ ਅਕਲ ਪੁਆੜੇ ਪਾਏ, ਨਿਤ ਕੋਈ ਨਵਾਂ ਬਰੂਦ ਬਣਾਏ, ਦੁਨੀਆ ਮੁੱਕਣ ਦੇ ਦਿਨ ਆਏ। ਉਹ ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ, ਮੇਲਾ ਚਾਰ ਦਿਨਾਂ ਦਾ ਹੋ, ਮੇਲਾ ਚਾਰ ਦਿਨਾਂ ਦਾ। ਹੈਗਾ ਟਾਈਮ ਹੋਰ?
ਲਾ ਲਓ, ਲਾ ਲਓ, ਲਾ ਲਓ,
ਇੱਕ ਇੱਕ ਹੋਰ ਸੁਣਾ ਦਿਓ।
ਲਾਓ, ਲਾਓ, ਲਾਓ।
ਇੱਕ ਸੁਣਾ ਦਿਓ।
ਮੇਲਾ ਚਾਰ ਬਹੁਤ ਦਿਨਾਂ ਦਾ। ਕੋਈ ਨਹੀਂ।
ਸਿੱਧੂ ਮੂਸੇਵਾਲਾ ਲਾ ਲਓ,
ਰੰਗ ਵੱਜੀ ਪਈ ਹੈ। ਦੋ ਮਿੰਟ ਰੁਕੋ।
ਸਿੱਧੂ ਮੂਸੇਵਾਲਾ ਲਾ ਲਓ। ਦਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਅੱਜ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਕਈ ਬਚਾਉਣ ਸੱਭਿਆਚਾਰ ਜੁੱਟ ਗਏ, ਜਣਾ ਖਣਾ ਦਿੰਦਾ ਏ ਵਿਚਾਰੇ ਉੱਠ ਕੇ। ਇੰਜ ਲੱਗੇ ਰੱਬ ਜਿਵੇਂ ਹੱਥ ਖੜੇ ਕਰ ਗਿਆ, ਪੜ੍ਹਾਂ ਜਦੋਂ ਸੁਬ੍ਹਾ ਅਖਬਾਰ ਉੱਠ ਕੇ। ਚੁੱਪ ਰਹੇ ਉਹ ਪੁੱਤਰਾ ਨੀ ਭੇਦ ਖੋਲੀ ਦੇ, ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ। ਜਿਨ੍ਹਾਂ ਦੇ ਜਵਾਕਾਂ ਦੇ ਨਾਂ ਜੌਨ ਤੇ ਸਟੀਵ ਆ, ਰਾਖੇ ਬਣੇ ਫਿਰਦੇ ਉਹ ਮਾਂ ਬੋਲੀ ਦੇ। ਝੂਠ ਨਹੀਂ ਇੱਥੋਂ ਦੇ ਫੈਕਟ ਇਹ ਵੀ ਨੇ, ਚੋਰ ਬੰਦੇ ਔਰੇ ਦੇ ਸਮਾਜ ਸੇਵੀ ਨੇ। ਸੱਚ ਵਾਲਾ ਬਾਣਾ ਪਾ ਜੋ ਲੋਕ ਲੁੱਟਦੇ, ਸਜ਼ਾ ਇਹਨਾਂ ਨੂੰ ਵੀ ਮਿਲੂ ਭਾਵੇਂ ਲੇਟ ਮਿਲੂਗੀ। ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਲੋਕ ਵੱਟੇ ਮਾਰਦੇ ਆ ਭਰੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ। ਕੌਣ ਕੁੱਤਾ ਕੌਣ ਦੱਲਾ ਕੰਜਰਿਆ ਕੌਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ। ਲੀਡਰ ਬਰਾਉਣ ਦੇ ਕੇ ਆਟਾ ਇਹਨਾਂ ਨੂੰ, ਵੋਟਾਂ ਲੈ ਕੇ ਮਾਰਦੇ ਚਪਾਟਾਂ ਇਹਨਾਂ ਨੂੰ। ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੀ ਐ, ਸਾਲੇ ਬੋਲਦੇ ਨਹੀਂ, ਸ਼ਰਮ ਦਾ ਘਾਟਾ ਇਹਨਾਂ ਨੂੰ। ਡਿੱਗਦੇ ਨੂੰ ਦੇਣ ਲੋਕ ਤਾੜੀ ਰੱਖ ਕੇ, ਕੱਢਦੇ ਆ ਗਾਲਾਂ ਲੋਕ ਦਾੜ੍ਹੀ ਰੱਖ ਕੇ। ਤੇਰੀ ਅਤੇ ਉਹਦੀ ਮਾਂ 'ਚ ਫਰਕ ਹੈ ਕੀ? ਅਕਲ ਇਹਨਾਂ ਨੂੰ ਥੋੜੀ ਲੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਤੂੰ ਹੁਣ ਤੱਕ ਅੱਗੇ ਤੇਰੇ ਦਮ ਕਰਕੇ, ਐਵੇਂ ਫੋਟੋ ਨਹੀਂ ਖਿਚਾਉਂਦਾ ਕੋਈ ਚੰਮ ਕਰਕੇ। ਕੌਣ ਕਿੰਨਾ ਰੱਬ 'ਚ ਯਕੀਨ ਰੱਖਦਾ, ਲੋਕੀ ਕਰਦੇ ਆ ਜੱਜ ਉਹਦੇ ਕੰਮ ਕਰਕੇ। ਤੂੰ ਝੁਕਿਆ ਜ਼ਰੂਰ ਹੋਇਆ, ਕੋਡਾ ਤਾਂ ਨਹੀਂ, ਪੱਗ ਤੇਰੇ ਸਿਰ ਤੇ ਤੂੰ ਰੋਡਾ ਤਾਂ ਨਹੀਂ। ਇੱਕ ਗੱਲ ਪੁੱਛ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਆ ਪੰਥ ਕੱਲਾ ਤੁਹਾਡਾ ਤਾਂ ਨਹੀਂ। ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦਿਓ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ। ਕਿਸੇ ਬੱਚੇ ਸਿਰ ਨਹੀਂ ਉਹ ਕੇਸ ਲੱਭਣੇ, ਨਹੀਂ ਤਾਂ ਤੁਹਾਨੂੰ ਛੇਤੀ ਐਸੀ ਡੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਲਾਸਟ ਪੈਰਾ। ਸ਼ਾਮ ਤੇ ਸਵੇਰ ਭਾਲਦੇ ਵਿਵਾਦ ਨੇ, ਐਵੇਂ ਤੇਰੇ ਨਾਲ ਕਰਦੇ ਫਸਾਦ ਨੇ। ਚੌਵੀ ਘੰਟੇ ਰਹਿਣ ਨਿੰਦਦੇ ਪ੍ਰਾਹੁਣੇ ਨੂੰ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ। ਭਾਵੇਂ ਔਖੀ ਹੋਈ ਆ ਕਰਾਊਡ ਤੇਰੇ ਤੇ, ਬੋਲਦੇ ਨੇ ਐਵੇਂ ਸਾਲੇ ਲਾਊਡ ਤੇਰੇ ਤੇ। ਪਰ ਇੱਕ ਗੱਲ ਰੱਖੀ ਮੇਰੀ ਯਾਦ ਪੁੱਤਰਾ, ਬਾਪੂ ਤੇਰਾ ਬੜਾ ਆ ਪ੍ਰਾਊਡ ਤੇਰੇ ਤੇ। ਤੂੰ ਦਬ ਗਿਆ, ਦੁਨੀਆ ਨੇ ਵਹਿਮ ਪਾ ਲਿਆ, ਉੱਠ ਪੁੱਤ ਝੋਟਿਆ ਓਏ ਮੂਸੇ ਵਾਲਿਆ। ਜੇ ਐਵੇਂ ਰਿਹਾ ਗੀਤਾਂ ਵਿੱਚ ਸੱਚ ਬੋਲਦਾ, ਆਉਣ ਵਾਲੀ ਪੀੜ੍ਹੀ ਐਜੂਕੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।